ਓਲਡ ਏਜ, ਬੁਢਾਪਾ, ਕੀ ਇਹ ਸਜ਼ਾ ਹੈ? ਕੀ ਇਹ ਜ਼ਿੰਦਗੀ ਦਾ ਸੁਨਹਿਰਾ ਇੱਕ ਪੀਰੀਅਡ ਹੈ? ਜਾਂ ਇਹਨੂੰ ਕਿਵੇਂ ਜੀਆ ਜਾ ਸਕਦਾ ਹੈ? ਜਾਂ ਇਹਦੇ ਵਿੱਚ ਕੀ ਕੀ ਘਾਟਾਂ ਜਾਂ ਨੁਕਸਾਨ ਨੇ, ਜਾਂ ਕਿੱਦਾਂ ਅਸੀਂ ਇਹਨੂੰ ਬੈਟਰ ਬਣਾ ਸਕਦੇ ਹਾਂ, ਜਾਂ ਕਿੱਥੇ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਬਜ਼ੁਰਗ ਜਿਹੜੇ ਨੇ, ਮਾਪੇ ਨੇ ਜਾਂ ਸੁਸਾਇਟੀ 'ਚ ਬਜ਼ੁਰਗ ਨੇ, ਉਹਨਾਂ ਨਾਲ ਕਿਵੇਂ ਉਹਨਾਂ ਦੀ ਮਦਦ ਕਰ ਸਕਦੇ ਨੇ। ਬੁਢਾਪਾ ਜਿਹੜਾ ਹੈ ਉਹ ਜ਼ਿੰਦਗੀ ਦਾ ਲਾਸਟ ਜਿਹੜਾ ਇੱਕ ਸਟੇਜ ਹੈ। ਬਾਕੀ ਜਿਹੜੀਆਂ ਦੋ ਸਟੇਜ ਆਉਂਦੀਆਂ ਨੇ ਉਹ ਬਚਪਨ ਹੁੰਦਾ, ਜਵਾਨੀ ਆਉਂਦੀ ਹੈ, ਜਵਾਨੀ ਤੋਂ ਬਾਅਦ ਬੁਢਾਪਾ ਆਉਂਦਾ ਹੈ। ਦੂਸਰੇ ਜਿਹੜੇ ਨੇ ਅੱਗੇ ਇੱਕ ਪੜਾਅ ਹੁੰਦਾ ਹੈ ਅਤੇ ਬੁਢਾਪਾ ਜਦੋਂ ਆਉਂਦਾ ਹੈ, ਇਹਦੇ ਨਾਲ ਜ਼ਿੰਦਗੀ ਜਿਹੜੀ ਹੈ ਉਹ ਖਤਮ ਹੁੰਦੀ ਹੈ। ਜਵਾ ਜਿਹੜੀ ਜਵਾਨੀ ਹੈ ਉਹ ਅਸੀਂ ਮਿਹਨਤ ਕਰਦੇ ਹਾਂ, ਬਹੁਤ ਕੁਛ ਅਸੀਂ ਸੋਚਦੇ ਹਾਂ, ਬਹੁਤ ਪਲੈਨਸ ਕਰਦੇ ਹਾਂ, ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਹਾਂ, ਲਿਖਾਉਂਦੇ ਹਾਂ, ਪੈਰਾਂ ਸਿਰ ਖੜ੍ਹਾ ਕਰਦੇ ਹਾਂ। ਇੱਕ ਔਖੇ ਸੌਖੇ ਜਿੰਨੀ ਕੁ ਕਿਸੇ ਦੀ ਹੈਸੀਅਤ ਹੁੰਦੀ ਹੈ, ਉਹ ਆਪਣੇ ਹਿਸਾਬ ਨਾਲ ਇੱਕ ਬੈਸਟ ਘਰ ਜ਼ਰੂਰ ਬਣਾਉਂਦਾ ਹੈ ਕਿ ਮੇਰੇ ਸਿਰ ਦੇ ਉੱਤੇ ਛੱਤ ਹੋਵੇ। ਇਹ ਕੋਸ਼ਿਸ਼ ਹਰ ਇੱਕ ਦੀ ਹੁੰਦੀ ਹੈ, ਕਿਸੇ ਦੀ ਪੂਰੀ ਹੋ ਜਾਂਦੀ ਹੈ, ਕਿਸੇ ਦੀ ਨਹੀਂ ਹੁੰਦੀ। ਹਾਲਾਤ, ਆਰਥਿਕ ਜਿਹੜੀ ਸਥਿਤੀ ਹੈ, ਬਹੁਤ ਕੁਛ ਜਿਹੜਾ ਹੈ ਉਹਦੇ 'ਤੇ ਨਿਰਭਰ ਕਰਦਾ। ਬੁਢਾਪਾ ਜਿਹੜਾ ਹੈ ਉਹ ਜਿੱਥੇ ਬਹੁਤ ਸਾਰੀਆਂ ਜ਼ਰੂਰਤਾਂ ਜਿਹੜੀਆਂ ਨੇ ਉਹ ਸਾਡੀਆਂ ਘੱਟ ਜਾਂਦੀਆਂ ਨੇ, ਬਜ਼ੁਰਗ ਜਦੋਂ ਹੁੰਦੇ ਨੇ, ਬਹੁਤ ਸਾਰੀਆਂ ਇੱਛਾਵਾਂ ਜਿਹੜੀਆਂ ਕਈ ਵਾਰੀ ਘੱਟ ਜਾਂਦੀਆਂ ਨੇ, ਪਰ ਬਹੁਤ ਸਾਰੀਆਂ ਹੋਰ ਖਰਚੇ ਜਿਹੜੇ ਨੇ ਉਹ ਵੱਧ ਜਾਂਦੇ ਨੇ। ਕਈ ਵਾਰੀ ਬਿਮਾਰੀ ਦੇ ਉੱਤੇ ਪੈਸਾ ਬਹੁਤ ਲੱਗਣਾ ਸ਼ੁਰੂ ਹੋ ਜਾਂਦਾ, ਛੋਟੀਆਂ ਛੋਟੀਆਂ ਜਿਹੜੀਆਂ ਵਕਤ ਦੇ ਨਾਲ ਬਿਮਾਰੀਆਂ ਲੱਗਦੀਆਂ ਨੇ ਉਹ ਵੀ ਆਉਂਦੀਆਂ ਨੇ। ਕਈ ਵਾਰੀ ਤੁਹਾਨੂੰ ਡੋਮੈਸਟਿਕ ਹੈਲਪ ਜਿਹੜੀ ਹੈ ਉਹ ਜ਼ਿਆਦਾ ਰੱਖਣੀ ਪੈਂਦੀ, ਉਹਦੇ 'ਤੇ ਵੀ ਖਰਚਾ ਹੁੰਦਾ। ਫਿਰ ਉਹੀ ਗੱਲ ਆਉਂਦੀ ਹੈ ਕਿ ਤੁਸੀਂ ਜਵਾਨੀ ਦੇ ਵਿੱਚ ਜਿਹੜੀਆਂ ਜ਼ਿੰਮੇਵਾਰੀ ਨਿਭਾਉਂਦੇ ਹੋਏ ਕਈ ਜਿਹੜੇ ਨੇ ਉਹ ਆਪਣੇ ਬੁਢਾਪੇ ਦੇ ਲਈ ਸੇਵਿੰਗ ਕਰ ਪਾਉਂਦੇ ਨੇ, ਕਈ ਆਪਣੇ ਬੁਢਾਪੇ ਦੇ ਲਈ ਸੇਵਿੰਗ ਨਹੀਂ ਕਰ ਪਾਉਂਦੇ। ਉਹਨਾਂ ਨੂੰ ਇਹ ਲੱਗਦਾ ਕਿ ਸਾਡੇ ਬੱਚੇ ਜਿਹੜੇ ਨੇ ਉਹ ਸਾਡੇ ਸਾਨੂੰ ਬੁਢਾਪੇ ਦੇ ਵਿੱਚ ਸਾਂਭਣਗੇ, ਸਾਡੀ ਡੰਗੋਰੀ ਹੈ, ਸਾਡੀ ਮਦਦ ਕਰਨਗੇ। ਇੱਥੇ ਬਹੁਤ ਸਾਰੇ ਬੱਚੇ ਜਿਹੜੇ ਨੇ ਉਹ ਕਰਦੇ ਨੇ। ਅਸੀਂ ਕਿਸੇ ਨੂੰ ਇਹ ਨਹੀਂ ਕਹਿੰਦੇ, ਇੱਕ ਲਕੀਰ ਖਿੱਚ ਦਿੱਤੀ ਕਿ ਨਹੀਂ, ਸਾਰੇ ਬੱਚੇ ਨਹੀਂ ਕਰਦੇ। ਬਹੁਤ ਸਾਰੇ ਬੱਚੇ ਮ ਪੇਰੈਂਟਸ ਦੀ ਬਹੁਤ ਮਦਦ ਕਰਦੇ ਨੇ। ਪਰ ਜੋ ਹਾਲਾਤ ਬਣਦੇ ਜਾਂਦੇ ਨੇ, ਜਿਵੇਂ ਦੀ ਸੁਸਾਇਟੀ ਬਣਦੀ ਜਾਂਦੀ ਹੈ, ਜਿਵੇਂ ਦੀ ਨੌਜਵਾਨ ਪੀੜ੍ਹੀ ਦੀ ਸੋਚ ਬਣਦੀ ਜਾਂਦੀ ਹੈ, ਕਈ ਵਾਰੀ ਅਸੀਂ ਅਖਬਾਰਾਂ 'ਚ ਖਬਰਾਂ ਸੁਣਦੇ ਹਾਂ, ਸੋਸ਼ਲ ਮੀਡੀਆ ਦੇ ਉੱਤੇ, ਜਾਂ ਵੱਧਦੇ ਹੋਏ ਬਿਰਧ ਆਸ਼ਰਮ ਸਾਨੂੰ ਬਹੁਤ ਸਾਰੇ ਸੰਕੇਤ ਦਿੰਦੇ ਨੇ ਕਿ ਜਿਹੜਾ ਬੁਢਾਪਾ ਹੈ ਉਹ ਕਿਤੇ ਨਾ ਕਿਤੇ ਬਹੁਤ ਸਾਰੀਆਂ ਸਮੱਸਿਆਵਾਂ ਵੀ ਨਾਲ ਲੈ ਕੇ ਆ ਰਿਹਾ ਹੈ। ਦੂਸਰੇ ਪਾਸੇ ਮੈਨੂੰ ਲੱਗਦਾ ਕਿ ਜਿਹੜਾ ਅੱਗੇ ਪਰਿਵਾਰ ਵੱਡੇ ਸੀ, ਹੌਲੀ ਹੌਲੀ ਅਸੀਂ ਪਰ ਛੋਟੇ ਪਰਿਵਾਰਾਂ ਦੇ ਵਿੱਚ ਆ ਗਏ। ਉਹਦੇ ਨਾਲ ਪੜ੍ਹਿਆ ਲਿਖਿਆ ਤਬਕਾ ਜ਼ਿਆਦਾ ਆ ਗਿਆ। ਬਹੁਤ ਵਾਰੀ ਆਰਥਿਕ ਪੱਖੋਂ ਵੀ ਕਈ ਮਜ਼ਬੂਤ ਨੇ, ਉਹ ਚੀਜ਼ਾਂ ਜਿਹੜੀਆਂ ਨੇ, ਜਿਨ੍ਹਾਂ ਨੇ ਬਹੁਤ ਅੱਛੀ ਜ਼ਿੰਦਗੀ ਜੀ ਹੁੰਦੀ ਆ, ਉਹਨਾਂ ਨੂੰ ਲੱਗਦਾ ਕਿ ਅਸੀਂ ਸੋਹਣੀ ਜ਼ਿੰਦਗੀ ਜਿਊਣੀ ਆ। ਜਦੋਂ ਤੁਸੀਂ ਸੋਹਣੀ ਜ਼ਿੰਦਗੀ ਜਿਊਣੀ ਆ ਨਾ, ਤਾਂ ਕਈ ਵਾਰੀ ਬੱਚੇ ਤੁਹਾਡੀ ਬਹੁਤ ਮਦਦ ਕਰ ਜਾਂਦੇ ਨੇ। ਅਸੀਂ ਬਹੁਤ ਪਰਿਵਾਰਾਂ ਨੂੰ ਜਾਣਦੇ ਹਾਂ ਜਿਨ੍ਹਾਂ ਦੇ ਬੱਚੇ ਜਿਹੜੇ ਨੇ ਉਹ ਬਹੁਤ ਮਦਦ ਵੀ ਕਰਦੇ ਨੇ। ਚਾਹੇ ਮਦਦ ਇਹ ਵੀ ਹੋ ਸਕਦੀ ਹੈ ਕਿ ਜਿਹੜੇ ਬਜ਼ੁਰਗਾਂ ਦੀ ਆਮਦਨ ਹੈ ਉਹਦੇ ਉਹ ਬਜ਼ੁਰਗ ਆਪਣੇ ਉੱਤੇ ਖਰਚਣ, ਇਹ ਵੀ ਇੱਕ ਬਹੁਤ ਵੱਡੀ ਮਦਦ ਹੈ। ਜੇ ਬਜ਼ੁਰਗ ਉਹਨਾਂ ਦੇ ਉੱਤੇ ਭਾਰੂ ਨਹੀਂ ਹੈ, ਆਰਥਿਕ ਤੌਰ 'ਤੇ ਉਹਨਾਂ ਦੇ ਉੱਤੇ ਕੋਈ ਬੋਝ ਨਹੀਂ ਆ, ਇਹ ਵੀ ਇੱਕ ਬਹੁਤ ਵੱਡੀ ਬੱਚਿਆਂ ਦੇ ਵਾਸਤੇ ਇੱਕ ਹੈਲਪ ਹੈ ਕਿ ਤ ਤੁਸੀਂ ਉਹਨਾਂ ਦਾ ਕੋਈ ਖਰਚਾ ਨਹੀਂ ਚੁੱਕ ਰਹੇ। ਇਹ ਵੀ ਇੱਕ ਬਹੁਤ ਵੱਡਾ ਬੱਚਿਆਂ ਦੇ ਨੌਜਵਾਨ ਪੀੜ੍ਹੀ ਲਈ ਉਹ ਮਾਂ ਬਾਪ ਜਿਹੜੇ ਨੇ ਉਹ ਮਦਦ ਦੇ ਰਹੇ ਨੇ ਕਹਿ ਲਓ, ਜਾਂ ਉਹਨਾਂ ਲਈ ਮਦਦ ਹੈ ਇੱਕ ਨੌਜਵਾਨ ਪੀੜ੍ਹੀ ਲਈ। ਦੂਸਰਾ ਹੈ, ਬਹੁਤ ਥਾਵਾਂ ਦੇ ਉੱਤੇ ਪੇਰੈਂਟਸ ਮੁੜ ਕੇ ਇੰਨੇ ਪਰੇਸ਼ਾਨ ਹੋ ਜਾਂਦੇ ਨੇ ਕਿ ਬਹੁਤ ਪੜ੍ਹੇ ਲਿਖੇ, ਸਾਨੂੰ ਇੰਨੇ ਫੋਨ, ਕਈ ਵਾਰੀ ਮੈਂ ਆਰਟੀਕਲ ਲਿਖਦੀ ਹਾਂ ਅਤੇ ਬਹੁਤ ਪੜ੍ਹੀ ਲਿਖੀ ਕਲਾਸ ਜਿਹੜੀ ਹੈ, ਜਿਹਨਾਂ ਦੀਆਂ ਬਹੁਤ ਵੱਡੀਆਂ ਵੱਡੀਆਂ ਰਕਮਾਂ ਦੇ ਵਿੱਚ ਪੈਨਸ਼ਨਾਂ ਆਉਂਦੀਆਂ ਨੇ, ਔਰ ਉਹਨਾਂ ਨੂੰ ਡੋਮੈਸਟਿਕ ਵਾਇਲੈਂਸ ਦੀ ਬੱਚਿਆਂ ਵੱਲੋਂ ਉਹਨਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ। ਸ਼ਬਦੀ ਵਾਇਲੈਂਸ ਬਹੁਤ ਜ਼ਿਆਦਾ। ਜਿਸ ਮਾਂ ਬਾਪ ਨੇ ਬੱਚਿਆਂ ਨੂੰ ਉਂਗਲੀ ਫੜ ਕੇ ਚੱਲਣਾ ਸਿਖਾਇਆ, ਬੋਲਣਾ ਸਿਖਾਇਆ, ਅਤੇ ਤੁਸੀਂ ਉਹਨਾਂ ਮਾਂ ਬਾਪ ਨੂੰ ਕਹਿੰਦੇ ਆ ਕਿ ਤੁਸੀਂ ਚੰਗੇ ਮਾਂ ਬਾਪ ਨਹੀਂ ਬਣ ਸਕੇ। ਜੇ ਉਹ ਚੰਗੇ ਮਾਂ ਬਾਪ ਨਹੀਂ ਸੀਗੇ ਜਾਂ ਉਹਨਾਂ ਦੀ ਆਮਦਨ ਜਿੰਨੀ ਵੀ ਸੀਗੀ, ਜੋ ਉਹਨਾਂ ਦੇ ਕੋਲ ਸੋਰਸਿਸ ਸੀਗੇ, ਹਰ ਮਾਂ ਬਾਪ ਚਾਹੇ ਇੱਕ ਰਿਕਸ਼ਾ ਚਲਾਉਂਦਾ ਹੈ ਅਤੇ ਚਾਹੇ ਇੱਕ ਜਹਾਜ਼ ਚਲਾਉਂਦਾ ਹੈ, ਉਹ ਆਪਣੀ ਹੈਸੀਅਤ ਤੋਂ ਉੱਪਰ ਉੱਠ ਕੇ ਆਪਣੇ ਬੱਚਿਆਂ ਦੇ ਉੱਤੇ ਖਰਚਾ ਕਰਦਾ ਹੈ। ਇਹ ਇੱਕ ਕੌੜਾ ਸੱਚ ਹੈ। ਜਿਹੜੇ ਬੱਚੇ ਇਸ ਚੀਜ਼ ਨੂੰ ਕਬੂਲਦੇ ਨੇ, ਉਹਨਾਂ ਦੇ ਮਾਂ ਬਾਪ ਵੀ ਸੌਖੇ ਰਹਿੰਦੇ ਨੇ ਔਰ ਬੱਚੇ ਵੀ ਜਿਹੜੇ ਨੇ ਬਹੁਤ ਕਾਮਯਾਬ ਹੁੰਦੇ ਨੇ। ਦੂਸਰਾ ਇਹ ਹੈ ਕਿ ਬਹੁਤ ਥਾਵਾਂ 'ਤੇ ਅਸੀਂ ਹੁਣ ਦੇਖਦੇ ਹਾਂ ਕਿ ਪੇਰੈਂਟਸ ਦੇ ਕਤਲ ਹੋ ਰਹੇ ਨੇ, ਕੁੱਟਮਾਰ ਬਹੁਤ ਹੋ ਰਹੀ ਹੈ। ਜਦੋਂ ਇੱਕ ਚੀਜ਼ ਪੱਲੇ ਬੰਨ੍ਹ ਲਓ ਕਿ ਜਦੋਂ ਬੱਚਿਆਂ ਦੇ ਸ਼ਬਦ ਜਿਹੜੇ ਨੇ ਉਹ ਜਿਹੜੇ ਨੀਵੇਂ ਪੱਧਰ 'ਤੇ ਹੋ ਜਾਣ, ਉਹਨਾਂ ਨੂੰ ਇਹ ਪਤਾ ਹੀ ਨਾ ਹੋਵੇ ਕਿ ਮੈਂ ਆਪਣੇ ਮਾਂ ਬਾਪ ਨੂੰ ਇਹ ਗੱਲ ਕ ਕਹਿ ਰਿਹਾ ਜਾਂ ਆਪਣੇ ਕਿਸੇ ਬਜ਼ੁਰਗ ਨੂੰ ਕਹਿ ਰਿਹਾ, ਅਤੇ ਉਹ ਕਦੋਂ ਤੁਹਾਡੇ 'ਤੇ ਹੱਥ ਚੁੱਕ ਲਵੇ, ਉਹਦਾ ਅੰਦਾਜ਼ਾ ਤੁਸੀਂ ਲਗਾ ਸਕਦੇ ਹੋ। ਬਹੁਤ ਵਾਰ ਜਿਹੜਾ ਹੈ ਸਾਰੀ ਜਾਇਦਾਦ ਵੀ ਲਗਵਾ ਲੈਂਦੇ ਨੇ, ਕਿਉਂਕਿ ਮਾਂ ਬਾਪ ਦੇ ਉੱਤੇ ਦਬਾਅ ਇੰਨਾ ਹੁੰਦਾ, ਔਰ ਉਸ ਤੋਂ ਬਾਅਦ ਜਿਹੜੀ ਹਾਲਾਤ ਅਸੀਂ ਦੇਖੇ ਨੇ ਕਿ ਉਹ ਉਸ ਤੋਂ ਵੀ ਮਾੜੇ ਹੋ ਜਾਂਦੇ ਨੇ।
ਅਤੇ ਅਖੀਰ ਦੇ ਵਿੱਚ ਤਾਂ ਆਪਾਂ ਇਹ ਸੋਚ ਸਕਦੇ ਹਾਂ ਨਾ ਕਿ ਜੇ ਜਾਇਦਾਦ ਹੈ ਤਾਂ ਵੀ ਮੁਸੀਬਤ ਪੇਰੈਂਟਸ ਦੇ ਲਈ, ਜੇ ਨਹੀਂ ਹੈ ਤਾਂ ਤਾਂ ਵੀ ਮੁਸੀਬਤ। ਪਰ ਜਿੰਨਾ ਬਿਰਧ ਆਸ਼ਰਮ ਬਣ ਗਿਆ, ਉਹਦੇ ਵਿੱਚ ਕਿਤੇ ਨਾ ਕਿਤੇ ਪੇਰੈਂਟਸ ਨੂੰ ਵੀ ਲੱਗਦਾ ਕਿ ਠੀਕ ਹੈ, ਪੈਸੇ ਦੇ ਕੇ ਹੀ ਮੈਂ ਰਹਿਣਾ, ਅਤੇ ਫਿਰ ਮੈਂ ਜੇ ਸਵੇਰੇ ਛੇ ਵਜੇ ਉੱਠ ਗਿਆ ਤਾਂ ਤੁਸੀਂ ਤਾਂ ਵੀ ਮਾੜੇ, ਜੇ ਨੌ ਵਜੇ ਉੱਠੇ ਤੁਸੀਂ ਤਾਂ ਵੀ ਮਾੜੇ, ਜੇ ਤੁਸੀਂ ਪੜ੍ਹਨ ਅਖਬਾਰ ਬੈਠ ਗਏ ਤੁਸੀਂ ਤਾਂ ਵੀ ਮਾੜੇ, ਜੇ ਤੁਸੀਂ ਘਰੋਂ ਬਾਹਰ ਚਲੇ ਗਏ ਤੁਸੀਂ ਤਾਂ ਵੀ ਮਾੜੇ, ਜੇ ਤੁਸੀਂ ਮਤਲਬ ਹਰ ਇੱਕ ਚੀਜ਼ ਦੇ ਉੱਤੇ ਜੇ ਤੁਹਾਡੇ ਪਾਬੰਦੀ ਹੈ, ਹਰ ਇੱਕ ਚੀਜ਼ ਦੇ ਉੱਤੇ ਤੁਹਾਨੂੰ ਤੁਹਾਡੇ 'ਚ ਨੁਕਸ ਕੱਢੇ ਜਾਂਦੇ ਨੇ, ਤਾਂ ਫਿਰ ਬਜ਼ੁਰਗਾਂ ਨੂੰ ਇਹ ਲੱਗਦਾ ਕਿ ਠੀਕ ਹੈ, ਮੈਂ ਉੱਥੇ ਪੈਸੇ ਦੇ ਕੇ ਰਹਿਣਾ ਮੇਰੇ ਵਾਸਤੇ ਜ਼ਿਆਦਾ ਬੈਟਰ ਹੈ। ਇਸ ਕਰਕੇ ਮੈਨੂੰ ਲੱਗਦਾ ਕਿ ਬਿਰਧ ਆਸ਼ਰਮ ਜਿਹੜੇ ਨੇ, old age home, senior citizen home, ਜਿਨ੍ਹਾਂ ਦੇ ਵਿੱਚ ਬਹੁਤ ਵਧੀਆ ਫੈਸਿਲਿਟੀਜ਼ ਨੇ, ਉਹ ਵੀ ਬਹੁਤ ਬਣਦੇ ਜਾ ਰਹੇ ਨੇ। ਚਾਹੇ ਪਹਿਲਾਂ ਅਸੀਂ ਇਹ ਕਹਿੰਦੇ ਸੀ ਕਿ ਸਾਡੇ ਸੱਭਿਆਚਾਰ ਦਾ ਹਿੱਸਾ ਨਹੀਂ ਨੇ, ਪਰ ਜੋ ਵਕਤ ਦੀ ਇਸ ਵੇਲੇ ਜ਼ਰੂਰਤ ਹੈ, ਇਹ ਵੀ ਇੱਕ ਜਿਸ ਤਰ੍ਹਾਂ ਮੋਬਾਈਲ ਜ਼ਰੂਰੀ ਹੋ ਗਿਆ ਹੁਣ ਲੱਗਦਾ ਸਾਨੂੰ ਸਾਰਿਆਂ ਨੂੰ, ਉਵੇਂ ਇਹ ਓਲਡ ਏਜ ਹੋਮ ਜਿਹੜੇ ਨੇ, ਸੀਨੀਅਰ ਸਿਟੀਜ਼ਨ ਹੋਮ ਜਿਹੜੇ ਨੇ, ਇਹ ਵੀ ਇੱਕ ਜ਼ਰੂਰਤ ਸਾਡੀ ਬਣ ਗਈ। ਮੈਨੂੰ ਲੱਗਦਾ ਕਿ ਜੇ ਬੁਢਾਪਾ ਹੈ, ਜਿੱਦਾਂ ਅਸੀਂ ਕਹਿੰਦੇ ਹਾਂ ਬੁਢਾਪਾ ਆਉਂਦਾ, ਸਜ਼ਾ ਬਣ ਗਈ, ਜਾਂ ਇਹ ਚੰਗਾ ਹੈ ਜਾਂ ਮਾੜਾ ਹੈ, ਹਰ ਇੱਕ ਦਾ ਆਪੋ ਆਪਣਾ ਨਜ਼ਰੀਆ ਹੈ, ਹਰ ਇੱਕ ਦੀ ਆਪਣੀ ਜ਼ਿੰਦਗੀ ਹੈ, ਹਰ ਇੱਕ ਦੇ ਆਪਣੇ ਆਰਥਿਕ ਰਿਸੋਰਸਿਸ ਨੇ, ਉਹ ਕਿੱਦਾਂ ਜਿਉਂਦਾ ਹੈ, ਕਿਵੇਂ ਰਹਿਣਾ ਹੈ। ਬਹੁਤ ਸਾਰੀਆਂ ਚੀਜ਼ਾਂ ਏਜ ਦੇ ਹਿਸਾਬ ਦੇ ਨਾਲ ਜਿਹੜੀਆਂ ਉਹ ਬਦਲ ਵੀ ਜਾਂਦੀਆਂ ਨੇ ਅਤੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਹੋਰ ਐਡ ਔਨ ਵੀ ਹੋ ਜਾਂਦੀਆਂ ਨੇ, ਕਿਉਂਕਿ ਕਈ ਵਾਰੀ ਜਵਾਨੀ ਦੇ ਵਿੱਚ ਤੁਹਾਡੇ ਕੋਲ ਟਾਈਮ ਹੀ ਨਹੀਂ ਹੁੰਦਾ ਕਿ ਤੁਸੀਂ ਆਪਣੇ ਉੱਤੇ ਕੁਛ ਪੈਸਾ ਖਰਚ ਸਕੋ, ਅਤੇ ਜਦੋਂ ਤੁਸੀਂ ਬੱਚੇ ਪੈਰਾਂ ਸਿਰ ਖੜ੍ਹੇ ਹੋ ਜਾਂਦੇ ਨੇ, ਬੱਚਿਆਂ ਨੂੰ ਇੱਕ ਵਾਰੀ ਸੋਚ ਲੈਣਾ ਚਾਹੀਦਾ ਹੈ ਕਿ ਇਹਨਾਂ ਨੇ ਜੋ ਕੁਛ ਵੀ ਇਹਨਾਂ ਦੇ ਕੋਲ ਜਿੰਨੀ ਵੀ ਹੈਸੀਅਤ ਸੀ ਉਹ ਸਾਡੇ 'ਤੇ ਕੀਤਾ, ਹੁਣ ਜੋ ਕੁਛ ਹੈ ਉਹ ਇਹਨਾਂ ਦਾ ਹੈ। ਪਰ ਬਹੁਤ ਵਾਰ ਅਜਿਹਾ ਨਹੀਂ ਹੁੰਦਾ, ਬੱਚਿਆਂ ਨੂੰ ਇਹ ਲੱਗਦਾ ਕਿ ਜੋ ਕੁਛ ਵੀ ਇਹਨਾਂ ਦੇ ਕੋਲ ਹੈ ਜਲਦੀ ਤੋਂ ਜਲਦੀ ਸਾਡੇ ਹੱਥਾਂ 'ਚ ਆ ਜਾਵੇ, ਚਾਹੇ ਉਹ ਕੈਸ਼ ਹੈ, ਚਾਹੇ ਉਹ ਜਾਇਦਾਦ ਹੈ, ਚਾਹੇ ਜ਼ਮੀਨ ਹੈ, ਜਿਸ ਤਰ੍ਹਾਂ ਦਾ ਵੀ ਉਹਨਾਂ ਦੇ ਕੋਲ ਕੋਈ ਸੋਰਸਿਸ ਹੈ, ਉਹ ਜਲਦੀ ਤੋਂ ਜਲਦੀ ਬੱਚੇ ਜਿਹੜੇ ਨੇ ਉਹ ਲੈਣਾ ਚਾਹੁੰਦੇ ਨੇ। ਪਰ ਨੌਜਵਾਨ ਪੀੜ੍ਹੀ ਨੂੰ ਸੋਚਣਾ ਚਾਹੀਦਾ ਕਿ ਇਹਨਾਂ ਨੇ ਮਿਹਨਤ ਹੀ ਕੀਤੀ ਆ, ਜਿਹੜੇ ਪੰਜ ਦਸ ਸਾਲ ਹੈ ਨੇ ਉਹਨਾਂ ਨੂੰ ਆਪਣੇ ਹਿਸਾਬ ਦੇ ਨਾਲ ਜ਼ਿੰਦਗੀ ਜਿਊ ਲੈਣ ਦੇਣੀ ਚਾਹੀਦੀ। ਉਹਨਾਂ ਦੀਆਂ ਖਾਹਿਸ਼ਾਂ ਵੱਡੀਆਂ ਛੋਟੀਆਂ ਜਿੰਨੀਆਂ ਨੇ ਉਹਨਾਂ ਨੂੰ ਆਪਣੇ ਆਪ ਪੂਰੀਆਂ ਕਰ ਲੈਣੀਆਂ ਕਰ ਲੈਣ ਦਿਓ। ਜੇ ਤੁਹਾਨੂੰ ਨਹੀਂ ਉਹ ਕਹਿ ਰਹੇ, ਤੁਹਾਡੇ ਉੱਤੇ ਬੋਝ ਨਹੀਂ, ਆਪਣੇ ਖਰਚੇ ਦੇ ਉੱਤੇ ਜੇ ਉਹ ਕਰ ਰਹੇ ਨੇ, ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਕੋਈ ਓਬਜੈਕਸ਼ਨ ਹੋਣਾ ਚਾਹੀਦਾ। ਦੂਸਰਾ, ਬਜ਼ੁਰਗ ਜਿਹੜੇ ਨੇ ਉਹਨਾਂ ਨੂੰ ਆਪਣੇ ਆਪ ਨੂੰ ਜ਼ਰੂਰ ਬਿਜ਼ੀ ਰੱਖਣਾ ਚਾਹੀਦਾ। ਕੋਈ ਅਖਬਾਰਾਂ ਪੜ੍ਹ ਲਓ, ਕੋਈ ਕਿਤਾਬ ਪੜ੍ਹ ਲਓ, ਗਾਰਡਨਿੰਗ ਕਰ ਲਓ, ਸੋਸ਼ਲ ਵਰਕ ਕਰ ਲਓ, ਬਾਹਰ ਚਲੇ ਜਾਓ, ਨੌਜਵਾਨ ਪੀੜ੍ਹੀ ਨੂੰ ਵੀ ਚਾਹੀਦਾ ਕਿ ਉਹਨਾਂ ਦੇ ਉੱਤੇ ਰਿਸਟ੍ਰਿਕਸ਼ਨਸ ਨਹੀਂ ਲਗਾਉਣ ਕਿ ਤੁਸੀਂ ਇੱਥੇ ਨਹੀਂ ਜਾਣਾ, ਉੱਥੇ ਨਹੀਂ ਜਾਣਾ, ਕਿਉਂਕਿ ਉਹਨਾਂ ਨੇ ਘਰਾਂ ਵਿੱਚ ਰਹਿ ਕੇ ਆਪਣੀਆਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਮਾਰ ਕੇ ਅਤੇ ਉਹ ਬੱਚਿਆਂ ਦੇ ਕਰਕੇ ਉਹ ਮਾਰ ਲਈਆਂ ਹੁੰਦੀਆਂ ਨੇ, ਅਤੇ ਹੁਣ ਉਹ ਉਹਨਾਂ ਨੂੰ ਆਜ਼ਾਦੀ ਦਿਓ ਕਿ ਉਹ ਜੋ ਕੁਛ ਉਹਨਾਂ ਦੇ ਦਿਲ ਦਿਮਾਗ ਦੇ ਵਿੱਚ ਹੈ ਜਾਂ ਉਹਨਾਂ ਨੇ ਜਵਾਨੀ ਦੇ ਵਿੱਚ ਸੋਚਿਆ ਹੈ, ਉਹ ਪੂਰਾ ਕਰ ਲੈਣ। ਅਤੇ ਮੈਨੂੰ ਲੱਗਦਾ ਬੁਢਾਪਾ ਸਜ਼ਾ ਵੀ ਹੋ ਸਕਦੀ ਹੈ, ਬੁਢਾਪਾ ਇੱਕ ਬਹੁਤ ਵਧੀਆ ਗੋਲਡਨ ਪੀਰੀਅਡ ਵੀ ਹੋ ਸਕਦਾ, ਅੱਛਾ ਹੋ ਸਕਦਾ, ਡਿਪੈਂਡ ਕਰਦਾ ਹਰ ਇੱਕ ਦੇ ਉੱਤੇ ਔਰ ਹਰ ਇੱਕ ਦੀ ਆਰਥਿਕ ਹਾਲਤ ਕਿਹੋ ਕਿਵੇਂ ਦੀ ਹੈ, ਉਹਨਾਂ ਦੀ ਅੱਗੋਂ ਔਲਾਦ ਕਿਵੇਂ ਦੀ ਹੈ। ਮੈਂ ਕਿਸੇ ਦੇ ਨਾਲ ਕੋਈ ਇੱਦਾਂ ਹੀ ਕੋਈ ਗੱਲ ਕਰਦੇ ਸੀ, ਕਹਿੰਦੇ ਜੇ ਚੰਗੀ ਹੈ, ਚੰਗੀ ਔਲਾਦ ਹੈ ਤਾਂ ਉਹਨੇ ਆਪੇ ਕਮਾ ਲੈਣਾ, ਜੇ ਨਿਕੰਮੀ ਹੈ ਤਾਂ ਤੁਹਾਡਾ ਕਮਾਇਆ ਜਿਹੜਾ ਹੈ ਉਹ ਵੀ ਗਵਾ ਦੇਣਾ। ਜਿਹੜਾ ਜਿਹੜੀ ਚੰਗੀ ਔਲਾਦ ਹੈ ਉਹ ਆਪਣੇ ਪੈਰਾਂ ਸਿਰ ਆਪ ਹੁੰਦੀ, ਉਹਨੂੰ ਪਤਾ ਹੁੰਦਾ ਕਿ ਮੇਰੇ ਪੇਰੈਂਟਸ ਦਸ ਸਾਲ ਨੇ ਜਾਂ ਪੰਦਰਾਂ ਸਾਲ ਨੇ ਜਾਂ ਅੱਠ ਸਾਲ ਨੇ, ਕਿਸੇ ਨੇ ਟਾਈਮ ਫਿਕਸ ਨਹੀਂ ਕੀਤਾ, ਉਸ ਤੋਂ ਬਾਅਦ ਇਹ ਸਾਰਾ ਕੁਛ ਸਾਡਾ ਹੈ। ਉਹ ਪੇਰੈਂਟਸ ਨੂੰ ਤੰਗ ਨਹੀਂ ਕਰਦੇ, ਉਹ ਜੋ ਕੁਛ ਵੀ ਹੈ ਆਪਣੀ ਮਿਹਨਤ ਕਰਦੇ ਨੇ, ਆਪਣਾ ਅੱਗੇ ਨੂੰ ਵੱਧਦੇ ਨੇ। ਜਦੋਂ ਤੁਸੀਂ ਦੂਸਰੇ ਦੇ ਕੰਧੇ ਦੇ ਉੱਤੇ ਬੰਦੂਕ ਰੱਖ ਕੇ ਚਲਾਉਂਦੇ ਹੋ ਨਾ, ਦੂਸਰੇ ਵੱਲ ਦੇਖਦੇ ਹੋ, ਤਾਂ ਤੁਹਾਡੀ ਆਪਣੀ ਤਰੱਕੀ ਜਾਂ ਮਿਹਨਤ ਕਰਨ ਦੀ ਕਪੈਸਿਟੀ ਜਿਹੜੀ ਉਹ ਘੱਟ ਜਾਂਦੀ ਆ। ਮੈਂ ਅੱਗੇ ਵੀ ਇੱਕ ਵਾਰੀ ਗੱਲ ਕੀਤੀ ਸੀ ਕਿ ਮੈਨੂੰ ਕਿਸੇ ਦਾ ਫੋਨ ਆਇਆ ਲੜਕੀ ਦਾ ਕਿ ਮੇਰੇ ਮਦਰ ਇਨ ਲਾਅ ਸਾਨੂੰ ਆਪਣੀ ਪੈਨਸ਼ਨ ਨਹੀਂ ਦਿੰਦੇ, ਅਤੇ ਮੈਂ ਉਹਨੂੰ ਪੁੱਛਿਆ ਕਿ ਤੁਸੀਂ ਉਹਨਾਂ ਨੂੰ ਕਿਉਂ ਨਹੀਂ ਦਿੰਦੇ? ਕਹਿੰਦੀ ਸਾਡਾ ਗੁਜ਼ਾਰਾ ਨਹੀਂ ਹੁੰਦਾ। ਅਤੇ ਮੈਂ ਉਹਨੂੰ ਇੱਕੋ ਸਵਾਲ ਪੁੱਛਿਆ ਸੀ ਕਿ ਮਦਰ ਇਨ ਲਾਅ ਨੇ ਹਮੇਸ਼ਾ ਤਾਂ ਜਿਉਂਦੇ ਨਹੀਂ ਰਹਿਣਾ, ਦੋ ਸਾਲ ਬਾਅਦ ਵੀ ਮਰ ਸਕਦੇ ਨੇ, ਪੰਜ ਸਾਲ ਬਾਅਦ ਵੀ ਮਰ ਸਕਦੇ ਨੇ, ਫਿਰ ਤੁਹਾਡਾ ਗੁਜ਼ਾਰਾ ਕਿਵੇਂ ਹੋਏਗਾ? ਫਿਰ ਉਹਨਾਂ ਦੀ ਪੈਨਸ਼ਨ ਆਉਣੀ ਤਾਂ ਨਹੀਂ ਨਾ ਤੁਹਾਨੂੰ ਸ਼ੁਰੂ ਹੋ ਜਾਣੀ, ਉਹ ਤਾਂ ਪੈਨਸ਼ਨ ਬੰਦ ਹੋ ਜਾਣੀ। ਤਾਂ ਤੁਸੀਂ ਕਿਉਂ ਨਹੀਂ ਆਪਣਾ ਪ੍ਰਬੰਧ ਆਪਣੇ ਹਿਸਾਬ ਨਾਲ ਕਰਦੇ, ਆਪਣੇ ਖਰਚੇ ਆਪਣੀ ਆਮਦਨ ਦੇ ਹਿਸਾਬ ਨਾਲ ਕਰੋ। ਜੇ ਉਹ ਦਿੰਦੇ ਨੇ ਵੈਲ ਐਂਡ ਗੁੱਡ, ਜੇ ਉਹ ਜਮ੍ਹਾਂ ਕਰਦੇ ਨੇ ਉਹ ਉਹਨਾਂ ਦੀ ਮਰਜ਼ੀ ਹੈ, ਜੇ ਉਹ ਕਿਸੇ ਨੂੰ ਦਿੰਦੇ ਨੇ ਉਹ ਵੀ ਉਹਨਾਂ ਦੀ ਇੱਛਾ ਹੈ, ਕਿਉਂਕਿ ਉਹ ਪੈਸਾ ਉਹਨਾਂ ਦਾ ਹੈ। ਉਹ ਕਮਾਈ ਜਾਂ ਉਹਨਾਂ ਦੇ ਹਸਬੈਂਡ ਨੇ ਕਮਾਈ ਕਰਕੇ ਉਹਨਾਂ ਨੂੰ ਕਮਾਈ ਕੀਤੀ ਹੋਈ ਉਹਨਾਂ ਨੂੰ ਦਿੱਤੀ ਹੈ, ਜਾਂ ਹਸਬੈਂਡ ਦੀ ਪੈਨਸ਼ਨ ਉਹਨਾਂ ਨੂੰ ਲੱਗੀ ਹੈ, ਉਹ ਉਹਨਾਂ ਦੀ ਆਪਣੀ ਕਮਾਈ ਹੈ। ਜਦੋਂ ਤੁਸੀਂ ਨਹੀਂ ਦੇ ਸਕਦੇ ਤਾਂ ਤੁਸੀਂ ਮਾਂ ਬਾਪ ਦੇ ਉੱਤੇ ਇੰਨਾ ਦਬਾਅ ਨਾ ਪਾਓ, ਕਿਉਂਕਿ ਉਹਨਾਂ ਦਾ ਬੁਢਾਪਾ ਜਿਹੜਾ ਹੈ ਘੱਟੋ ਘੱਟ ਜਿਹੜੇ ਆਖਰੀ ਪੰਜ, ਚਾਰ, ਦਸ ਸਾਲ ਨੇ ਉਹ ਚੰਗੇ ਗੁਜ਼ਰ ਸਕਣ ਔਰ ਵਧੀਆ ਜ਼ਿੰਦਗੀ ਜੀ ਜੇ ਉਹ ਜਿਉ ਲੈਣ। ਕਿਉਂਕਿ ਜਿਹੜਾ ਕਹਿੰਦੇ ਨੇ ਮਾਪਿਆਂ ਦੀਆਂ ਅਸੀਸਾਂ ਵੀ ਖਾਲੀ ਨਹੀਂ ਜਾਂਦੀਆਂ ਅਤੇ ਮਾਪਿਆਂ ਦੇ ਹੰਝੂ ਜਿਹੜੇ ਨੇ ਉਹ ਵੀ ਖਾਲੀ ਨਹੀਂ ਜਾਂਦੇ। ਸੋ ਕੋਸ਼ਿਸ਼ ਕਰੋ ਕਿ ਮਾਪਿਆਂ ਦੀਆਂ ਅੱਖਾਂ ਦੇ ਵਿੱਚੋਂ ਕਦੀ ਹੰਝੂ ਨਾ ਆਉਣ ਤੁਹਾਡੇ ਸ਼ਬਦਾਂ ਕਰਕੇ, ਉਹਨਾਂ ਦੀ ਕਦੇ ਰੂਹ ਨਾ ਰੋਵੇ ਤੁਹਾਡੇ ਸ਼ਬਦਾਂ ਕਰਕੇ, ਉਹ ਕਦੀ ਦੁਖੀ ਨਾ ਹੋਣ ਤੁਹਾਡੇ ਸ਼ਬਦਾਂ ਕਰਕੇ, ਅਤੇ ਉਹਨਾਂ ਨੂੰ ਬੁਢਾਪਾ ਜਿਹੜਾ ਹੈ ਕਦੇ ਸਜ਼ਾ ਨਾ ਲੱਗੇ।
ਚਲੇ ਤੇ ਸਭ ਨੇ ਜਾਣਾ, ਦੋ ਸਾਲ ਬਾਅਦ ਜਾਣਗੇ, ਚਾਰ ਸਾਲ ਬਾਅਦ ਚਲੇ ਜਾਣਗੇ, ਪਰ ਇੰਨਾ ਕੁ ਧਿਆਨ ਜ਼ਰੂਰ ਰੱਖ ਲਓ, ਕਿਉਂਕਿ ਤੁਸੀਂ ਵੀ ਜਦੋਂ ਛੋਟੇ ਹੁੰਦੇ ਆ, ਬੱਚੇ ਬਹੁਤ ਗਲਤੀਆਂ ਕਰਦੇ ਨੇ, ਮਾਪੇ ਜਿਹੜੇ ਨੇ ਉਹ ਮਾਫ ਕਰਦੇ ਨੇ। ਜਦੋਂ ਮਾਪੇ ਬਜ਼ੁਰਗ ਹੋ ਜਾਂਦੇ ਨੇ, ਜੇ ਉਹ ਗਲਤੀਆਂ ਕਰਦੇ ਨੇ ਤਾਂ ਤੁਸੀਂ ਕਿਉਂ ਨਹੀਂ ਮਾਫ ਕਰ ਸਕਦੇ? ਇੰਨਾ ਜਿਗਰਾ ਆਪਣਾ ਬਣਾ ਕੇ ਰੱਖੋ। Thank you, ਸ਼ੁਕਰੀਆ, ਮਿਹਰਬਾਨੀ।